ਰਾਹ ਠੀਕ ਕਰਵਾਏ ਜਾਣਗੇ, ਜੋ ਰਾਹ ਗੁਰਦੁਆਰਾ ਸਾਹਿਬ ਨੂੰ ਜਾਂਦੇ ਨੇ ਉਹਨਾਂ ਦੀ ਮੁਰੰਮਤ ਕਰਵਾਈ ਜਾਏਗੀ, ਗਲੀਆਂ ਠੀਕ ਕਰਵਾਈਆਂ ਜਾਣਗੀਆਂ। ਇਸ ਤੋਂ ਇਲਾਵਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਵੀ ਉਹ ਜੋੜਾ ਘਰ ਦੇ ਵਿੱਚ ਸੇਵਾ ਕਰਨਗੇ। ਮੇਰੇ ਸਹਿਯੋਗੀ ਹਰਮੀਤ ਮੇਰੇ ਨਾਲ ਜੁੜੇ ਹੋਏ ਨੇ। ਹਰਮੀਤ, ਤਸਵੀਰਾਂ 'ਚ ਦੇਖ ਪਾ ਰਹੇ ਹਾਂ ਮੰਤਰੀ ਹਰਜੋਤ ਬੈਂਸ ਇੱਕ ਨਿਮਾਣੇ ਸਿੱਖ ਦੇ ਵਾਂਗ ਅੱਗੇ ਵਧ ਰਹੇ ਨੇ। ਤੁਸੀਂ ਨਾਲ ਮੌਜੂਦ ਹੋ, ਕੀ ਦੇਖ ਪਾ ਰਹੇ ਹੋ?
ਹਰਪ੍ਰੀਤ, ਇਸ ਵੇਲੇ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਜੋ ਅੱਜ SriAkalTakhtSahib ਵਿਖੇ ਪੇਸ਼ ਹੋਏ ਨੇ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਇਸ ਵਿੱਚ ਇਹ ਵਿਚਾਰਾ ਹੋਣੀਆਂ ਸੀ ਕਿ 24 ਜੁਲਾਈ ਨੂੰ ਜੋ ਸ਼੍ਰੀਨਗਰ ਵਿਖੇ ਸਰਕਾਰ ਵੱਲੋਂ ਤੇ ਭਾਸ਼ਾ ਵਿਭਾਗ ਦੇ ਵੱਲੋਂ ਕਰਾਇਆ ਗਿਆ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਨੂੰ ਲੈ ਕੇ ਜੋ ਉੱਥੇ ਭੁੱਲ ਹੋਈ ਸੀ, ਮਰਿਆਦਾ ਹੋਈ ਸੀ, ਮਰਿਆਦਾ ਦੀ ਉਲੰਘਣਾ ਹੋਈ ਸੀ, ਮਾਫ ਕਰਨਾ, ਉਸ ਨੂੰ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਗਿਆ। ਸੋ ਅੱਜ ਉਸ ਵਿਚਾਰਾਂ ਤੋਂ ਬਾਅਦ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ, ਹਰਜੋਤ ਸਿੰਘ ਬੈਂਸ ਹੋਰਾਂ ਨੇ ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਸਭ ਤੋਂ ਪਹਿਲਾ ਆਦੇਸ਼ ਸੀ ਕਿ ਅੱਜ ਹੀ ਹੁਣੇ ਹੀ ਸਭ ਤੋਂ ਪਹਿਲਾਂ SriAkalTakhtSahib ਤੋਂ ਜਨਮ ਸਥਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਰਬਾਰ ਸਾਹਿਬ ਤੋਂ ਤਕਰੀਬਨ ਸਿਰਫ 250-300 ਮੀਟਰ ਦੇ ਘੇਰੇ ਦੇ ਵਿੱਚ ਹੋਏਗਾ ਔਰ ਨਿੱਕੀਆਂ ਪਤਲੀਆਂ ਪੁਰਾਣੀਆਂ ਗਲੀਆਂ ਉਸ ਸਮੇਂ ਦੀਆਂ ਜਦੋਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਨੇ ਆਪਣੇ ਹੱਥੀਂ ਇਹ ਸਾਰਾ ਸ਼ਹਿਰ ਵਸਾਇਆ ਸੀ ਔਰ ਵੱਖ-ਵੱਖ ਜੋ ਵਪਾਰੀ ਬਿਠਾਏ ਸੀ ਉਹੀ ਰਸਤਿਆਂ ਤੋਂ ਨਿਕਲੇ ਨੇ।
ਜੀ
ਔਰ ਇਹ ਵੀ ਆਦੇਸ਼ ਹੋਇਆ ਜਿੱਥੇ ਵੀ ਜਾਣਾ ਹੈ ਉੱਥੋਂ 100 ਮੀਟਰ ਪਹਿਲਾਂ ਤੁਰ ਕੇ ਜਾਣਾ ਔਰ ਜੋ ਰਸਤਾ ਬਣਨ ਵਾਲਾ ਹੈ ਜਿੱਥੇ ਸੰਗਤ ਨੂੰ ਮੁਸ਼ਕਲ ਆਉਂਦੀ ਹੈ ਉਸ ਤੇ ਸਰਕਾਰ ਕੰਮ ਕਰੇ। ਔਰ ਸ਼ਤਾਬਦੀ ਜੇ ਸਰਕਾਰ ਨੇ ਮਨਾਉਣੀ ਹੈ, ਕਿਸੇ ਤਰ੍ਹਾਂ ਨਾਲ ਧਾਰਮਿਕ ਪ੍ਰੋਗਰਾਮ ਕਰਨਾ ਹੈ, ਨਗਰ ਕੀਰਤਨ ਸਜਾਉਣੇ ਨੇ ਜਾਂ ਵੱਖ-ਵੱਖ ਸਮਾਗਮ ਕਰਾਉਣੇ ਨੇ, ਤਾਂ ਉਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਧਰਮ ਪ੍ਰਚਾਰ ਕਮੇਟੀ ਹੈ, ਉਸ ਦਾ ਸਹਿਯੋਗ ਲਿੱਤਾ ਜਾਵੇ, ਕਿਉਂਕਿ ਅਜਿਹੇ ਵਿੱਚ ਮਹਾਰਾਸ਼ਟਰ ਸਰਕਾਰ ਦਾ ਹਵਾਲਾ ਦਿੱਤਾ ਉਸ ਸਮੇਂ ਫਸੀਲ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਿ ਜਦੋਂ ਦਸਮ ਪਾਤਸ਼ਾਹ ਦੀ ਸ਼ਤਾਬਦੀ ਮਨਾਈ ਸੀ ਤਾਂ ਉਸ ਵੇਲੇ ਮਹਾਰਾਸ਼ਟਰ ਸਰਕਾਰ ਨੇ ਸਹਿਯੋਗ ਕੀਤਾ ਸੀ, ਨਾ ਕਿ ਕਿਸੇ ਤਰ੍ਹਾਂ ਦੇ ਨਾਲ ਉਸ ਸ਼ਤਾਬਦੀ ਨੂੰ ਆਪਣੇ ਪੱਧਰ ਤੇ ਮਨਾਉਣ ਦੀ ਗੱਲ ਆਖੀ ਸੀ। ਤਾਂ ਉਹੀ ਹੋਇਆ ਕਿ ਐਸਜੀਪੀਸੀ ਦਾ ਸਹਿਯੋਗ ਜਿਹੜਾ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ ਜਦੋਂ ਸ਼ਤਾਬਦੀ ਮਨਾਉਣੀ ਹੈ ਜਾਂ ਕਿਸੇ ਤਰ੍ਹਾਂ ਦਾ ਹੋਰ ਪ੍ਰੋਗਰਾਮ ਕਰਨੇ ਨੇ।
ਜੀ
ਸੋ ਸਵੇਰੇ ਵੀ ਸਭ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਪਹੁੰਚੇ ਸਨ ਔਰ ਉੱਥੇ ਦੇਗ ਪ੍ਰਸ਼ਾਦ ਕਰਾਈ ਸੀ, ਪਰ ਫਿਰ ਜੋ ਹੁਕਮ ਹੋਇਆ ਉਸ ਹੁਕਮ ਦੇ ਤਹਿਤ ਹੁਣ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਨੇ। ਇਸ ਤੋਂ ਬਾਅਦ ਅਗਲਾ ਹੁਕਮ ਹੈ ਕਿ ਜੋ ਗੁਰਦੁਆਰਾ ਕੋਠਾ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਉੱਥੇ ਜਾਣਾ। ਉਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ, ਫਿਰ ਪਟਿਆਲਾ ਦੇ ਦੁੱਖ ਨਿਵਾਰਨ ਸਾਹਿਬ, ਫਿਰ ਦਿੱਲੀ ਦੇ ਸੀਸਗੰਜ ਸਾਹਿਬ, ਫਿਰ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਆ ਕੇ 2 ਦਿਨ ਜੋੜਿਆਂ ਦੀ ਸੇਵਾ ਕਰਕੇ 1100 ਰੁਪਏ ਦੀ ਦੇਗ ਕਰਾ ਕੇ ਆਪਣੀ ਭੁੱਲ ਬਖਸ਼ਾਉਣੀ ਹੈ। ਅਤੇ ਸਰਕਾਰ ਨੂੰ ਵੀ ਆਦੇਸ਼ ਹੋਇਆ ਕਿ ਸ਼ਤਾਬਦੀਆਂ ਸੰਬੰਧੀ ਅਨੰਦਪੁਰ ਸਾਹਿਬ ਦੇ ਰਸਤੇ ਜੋ ਨੇ, ਪੁਲ ਜੋ ਨੇ, ਉਹਨਾਂ ਉੱਤੇ ਵੀ ਧਿਆਨ ਦਿੱਤਾ ਜਾਵੇ ਅਤੇ ਐਸਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ। ਸੋ ਇਸ ਵੇਲੇ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਗੁਰੂ ਸਾਹਿਬ ਦੇ ਦਰਬਾਰ 'ਚ ਤੇ ਫਿਲਹਾਲ ਤਸਵੀਰਾਂ ਸਾਂਝੀਆਂ ਕਰ ਰਿਹਾ।
ਜੋ ਹਰਜੋਤ ਸਿੰਘ ਬੈਂਸ ਜਨਮ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਉਹਨਾਂ ਦਾ ਪ੍ਰਕਾਸ਼ ਹੋਇਆ, ਉਸ ਥਾਂ ਤੇ ਪਹੁੰਚੇ ਨੇ ਔਰ ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ, ਆਪਣੀ ਭੁੱਲ ਬਖਸ਼ਾਈ ਜਾ ਰਹੀ ਹੈ ਔਰ ਜੋ ਭੁੱਲ ਹੋਈ ਸੀ ਉਸ ਵੇਲੇ 24 ਜੁਲਾਈ ਨੂੰ, ਔਰ ਇਹ ਸਵਾਲ ਹੋਇਆ ਸੀ ਕਿ ਜਦੋਂ ਇਸ ਤਰ੍ਹਾਂ ਦੇ ਨਾਲ ਪ੍ਰੋਗਰਾਮ 'ਚ ਗੀਤ ਸ਼ੁਰੂ ਹੋਏ ਚੱਲਣੇ ਤਾਂ ਉਦੋਂ ਹਰਜੋਤ ਸਿੰਘ ਬੈਂਸ ਉਹਨਾਂ ਨੇ ਰੋਕਿਆ ਸੀ ਜਾਂ ਨਹੀਂ, ਤਾਂ ਉਹਨਾਂ ਨੇ ਆਖਿਆ ਕਿ ਨਹੀਂ। ਤਾਂ ਹਰੇਕ ਸਵਾਲ ਤੇ ਹਰਜੋਤ ਸਿੰਘ ਬੈਂਸ ਹੋਰਾਂ ਨੇ ਕਿੰਤੂ ਪਰੰਤੂ ਨਹੀਂ ਕੀਤਾ, ਸਵਾਲ ਹਾਂ ਜਾਂ ਨਾ ਵਿੱਚ ਜਵਾਬ ਦੇ ਕੇ ਇਹ ਗੱਲ ਆਖੀ ਹੈ ਕਿ ਮੈਨੂੰ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਹੁਕਮ ਹੋਏਗਾ ਮੈਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂਗਾ। ਸੋ ਇਹ ਤਸਵੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਲੈ ਕੇ ਹੁਣ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਨਮ ਸਥਾਨ ਤੱਕ ਦੀ ਸਾਂਝੀ ਕੀਤੀ, ਜਿੱਥੇ ਹਰਜੋਤ ਬੈਂਸ ਰਸਤੇ 'ਚ ਖੁਦ ਤੁਰਦੇ ਹੋਏ ਆਏ ਨੇ ਔਰ ਰਸਤੇ 'ਚ ਜੋ ਵੀ ਕੂੜਾ ਸੀ ਜਾਂ ਕਿਸੇ ਤਰ੍ਹਾਂ ਦੇ ਨਾਲ ਕੁਝ ਨਜ਼ਰ ਆਇਆ ਉਸ ਨੂੰ ਚੁੱਕਿਆ ਵੀ ਔਰ ਨਾਲ ਹੀ ਨਾਲ ਉਹ ਸੜਕਾਂ ਦਾ ਵੀ ਹਾਲ ਦੇਖਿਆ, ਗਲੀਆਂ ਦਾ ਹਾਲ ਦੇਖਿਆ, ਜਿਨ੍ਹਾਂ ਨੂੰ ਮੁਰੰਮਤ ਕਰਾਉਣ ਦੇ ਵੀ ਹੁਕਮ ਹੋਏ ਨੇ। ਔਰ ਇਸ ਗੱਲ ਦੇ ਵਿੱਚ ਨਾਲ ਹੀ ਹਰਜੋਤ ਸਿੰਘ ਬੈਂਸ ਹੋਰੀ ਸਭ ਤੋਂ ਪਹਿਲਾਂ ਆਦੇਸ਼ ਨੂੰ ਮੰਨਦੇ ਹੋਏ ਇੱਥੇ ਪਹੁੰਚੇ ਨੇ। ਹੁਣ ਅਗਲੀ ਜੋ ਉਹਨਾਂ ਵੱਲੋਂ ਆਦੇਸ਼ ਦੀ ਪੂਰਤੀ ਕੀਤੀ ਜਾਣੀ ਉਹ ਕਿੱਥੇ ਹੋਣੀ ਹੈ, ਕਿਉਂਕਿ ਅਗਲਾ ਆਦੇਸ਼ ਹੈ ਕਿ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਤੋਂ ਥੋੜ੍ਹਾ ਦੂਰ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਮੱਥਾ ਟੇਕਣਾ। ਇੱਥੇ ਨੌਵੇਂ ਪਾਤਸ਼ਾਹ ਦਾ ਸਥਾਨ ਹੈ, ਸੋ ਉੱਥੇ ਵੀ ਜਾਣਗੇ। ਫਿਲਹਾਲ ਜਨਮ ਸਥਾਨ ਨੌਵੇਂ ਪਾਤਸ਼ਾਹ ਦੇ ਵਿਖੇ ਪਹੁੰਚੇ ਨੇ ਮੱਥਾ ਟੇਕਣ ਦੇ ਲਈ ਔਰ ਇਸ ਵੇਲੇ ਉੱਥੇ ਬੈਠ ਕੇ ਪਾਠ ਕਰਦੇ ਹੋਏ ਨਜ਼ਰ ਆ ਰਹੇ। ਇਹ ਜੋ ਅੱਜ ਤਨਖਾਹ ਲੱਗੀ ਹੈ ਹਰਜੋਤ ਸਿੰਘ ਬੈਂਸ ਹੋਰਾਂ ਨੂੰ, ਉਸ ਮਾਮਲੇ ਦੇ ਵਿੱਚ ਅੱਜ ਹਰਜੋਤ ਸਿੰਘ ਬੈਂਸ ਹੋਰਾਂ ਨੇ ਆਪਣੇ ਇਸ ਨਿਮਰਤਾ ਦੇ ਨਾਲ ਹਰ ਇੱਕ ਸਵਾਲ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਔਰ ਜੋ ਮਰਿਆਦਾ ਦੀ ਉਲੰਘਣਾ ਹੋਈ ਹੈ ਉਸ ਨੂੰ ਲੈ ਕੇ ਵੀ ਹਰਜੋਤ ਸਿੰਘ ਬੈਂਸ ਹੋਰਾਂ ਨੇ ਕਿਹਾ ਕਿ ਜਿੱਥੇ ਵੀ ਮੈਨੂੰ ਆਦੇਸ਼ ਹੁੰਦਾ ਉੱਥੇ ਜਾ ਕੇ ਮੈਂ ਨਤਮਸਤਕ ਹੋਵਾਂਗਾ ਅਤੇ ਆਪਣੀ ਭੁੱਲ ਬਖਸ਼ਾਵਾਂਗਾ। ਔਰ ਜਦੋਂ ਸਰਕਾਰ ਨੂੰ ਜੋ ਆਦੇਸ਼ ਹੋਇਆ ਕਿ ਸ਼ਤਾਬਦੀਆਂ ਜੇ ਮਨਾਉਣੀਆਂ ਉਸ ਨੂੰ ਮਰਿਆਦਾ ਨਾਲ ਮਨਾਉਣ ਵਾਸਤੇ SGPC ਦੇ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ, ਜਿਸ ਵਿੱਚ ਕਿ ਉਹ ਮਰਿਆਦਾ ਹਰ ਇੱਕ ਜੋ ਕਦਮ ਕਦਮ ਤੇ ਮਰਿਆਦਾ ਗੁਰੂ ਸਾਹਿਬ ਦੀ ਦੇਖਣੀ ਪੈਂਦੀ ਹੈ, ਨਗਰ ਕੀਰਤਨ ਸਜਾਉਣ ਵਾਸਤੇ, ਸਮਾਗਮ ਕਰਨ ਵਾਸਤੇ, ਉਹਨਾਂ ਸਭ ਨੂੰ ਲੈ ਕੇ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਆਦੇਸ਼ ਹੋਇਆ ਕਿ ਸਰਕਾਰ ਜਿਹੜੀ ਸ਼ਤਾਬਦੀ ਮਨਾ ਰਹੀ ਹੈ ਉਸ ਵਿੱਚ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਮਰਿਆਦਾ ਦੀ ਉਲੰਘਣਾ ਨਾ ਹੋਵੇ। ਸੋ ਇਹ ਆਦੇਸ਼ ਤੋਂ ਬਾਅਦ ਸਭ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਪਹੁੰਚੇ ਆ ਔਰ ਉੱਥੇ ਪਹੁੰਚਣ ਤੋਂ ਬਾਅਦ ਇਸ ਵੇਲੇ ਅਰਦਾਸ ਕੀਤੀ ਹੈ ਤੇ ਨਤਮਸਤਕ ਹੋਏ ਨੇ, ਤਾਂ ਹੁਣ ਇਸ ਵੇਲੇ ਪਾਠ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਅਸੀਂ ਹਰਪ੍ਰੀਤ ਇਹ ਦੇਖ ਸਕਦੇ ਹਾਂ ਕਿ 24 ਜੁਲਾਈ ਨੂੰ ਜੋ ਹੋਇਆ ਸੀ ਇਸ ਵਿੱਚ
ਜੀ
ਪ੍ਰੋਗਰਾਮ ਸਮਾਗਮ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਪਰ ਉੱਥੇ ਗੀਤ ਨਾਚ ਗਾਣਾ ਹੋਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਐਸਜੀਪੀਸੀ ਨੇ ਨੋਟਿਸ ਲਿਆ, ਫਿਰ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਤੇ ਵੱਖ-ਵੱਖ ਜਥੇਬੰਦੀਆਂ ਦੀਆਂ ਪਹੁੰਚੀਆਂ, ਆਮ ਸਿੱਖ ਸੰਗਤਾਂ ਦੀਆਂ ਪਹੁੰਚੀਆਂ ਤੇ ਫਿਰ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਗੱਲ ਦਾ ਨੋਟਿਸ ਲਿਆ ਤੇ ਤਲਬ ਕੀਤਾ ਸਰਕਾਰ ਦੇ ਦੋ ਵਿਅਕਤੀਆਂ ਨੂੰ, ਸਭ ਤੋਂ ਪਹਿਲਾਂ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਅਤੇ ਨਾਲ ਹੀ ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਜਸਵੰਤ ਸਿੰਘ ਜ਼ਫਰ, ਉਹਨਾਂ ਨੂੰ। ਹੁਣ ਵਿਦੇਸ਼ ਹੋਣ ਕਰਕੇ ਉਹ 11 ਤਰੀਕ ਨੂੰ ਆ ਕੇ ਪੇਸ਼ ਹੋਣਗੇ। ਇਸੇ ਤਰ੍ਹਾਂ ਹੀ ਉਹ 11 ਨੂੰ ਆ ਕੇ ਆਪਣਾ ਪੱਖ ਰੱਖਣਗੇ ਤੇ ਫਿਰ ਉਹਨਾਂ ਨੂੰ ਵੀ ਧਾਰਮਿਕ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਏਗੀ। ਸੋ ਜਿਸ ਕਰਕੇ ਸਿੰਘ ਸਾਹਿਬ ਹੋਰਾਂ ਨੇ ਅੱਜ ਸਿਰਫ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਸਜ਼ਾ ਸੁਣਾਈ ਹੈ, ਤਨਖਾਹ ਲਾਈ ਹੈ। ਔਰ ਇਹ ਵੀ ਤਨਖਾਹ ਲਾਉਣ ਤੋਂ ਪਹਿਲਾਂ ਪੁੱਛਿਆ, ਜੇ ਤਨਖਾਹ ਜੋ ਲਾਈ ਜਾ ਰਹੀ ਹੈ ਜੇ ਕਬੂਲ ਹੋਏਗੀ ਤਾਂ ਫੇਰ ਹੀ ਹਾਂ ਕਰਿਓ, ਜੇ ਨਹੀਂ ਪੂਰੀ ਕਰ ਸਕੋਗੇ ਤਾਂ ਹੁਣੇ ਦੱਸ ਦਿਓ। ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਮੈਂ ਹਰ ਇੱਕ ਆਦੇਸ਼ ਨੂੰ ਸਿਰ ਮੱਥੇ ਪ੍ਰਵਾਨ ਕਰਦਾ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਉੱਤੇ ਕਿਸੇ ਵੀ ਤਰ੍ਹਾਂ ਨਾਲ ਕੋਈ ਵੀ ਸਵਾਲ ਜਾਂ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਨੂੰ ਜੋ ਵੀ ਆਦੇਸ਼ ਮਿਲਿਆ ਮੈਂ ਉਸ ਨੂੰ ਇਨ ਬਿਨ ਲਾਗੂ ਕਰਾਂਗਾ।
ਜੀ, ਮੇਰੇ ਸਹਿਯੋਗੀ ਹਰਮੀਤ ਇਸ ਵੇਲੇ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇਸ ਵੇਲੇ ਗੁਰੂ ਘਰ ਦੇ ਵਿੱਚ ਮੌਜੂਦ ਨੇ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਨਖਾਹ ਲਗਾਉਂਦੇ ਹੋਏ ਕਿਹਾ ਕਿ ਉਹ ਦਰਬਾਰ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਤੱਕ ਪੈਦਲ ਜਾਣਗੇ, ਜੋ ਕਿ ਹਰਜੋਤ ਸਿੰਘ ਬੈਂਸ ਪਹੁੰਚੇ ਵੀ ਨੇ। ਉੱਥੋਂ ਦੀਆਂ ਹੀ ਤਸਵੀਰਾਂ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ। ਉੱਥੇ ਬੈਠ ਕੇ ਉਹਨਾਂ ਕੁਝ ਚਿਰ ਬਾਣੀ ਸਰਵਣ ਕੀਤੀ ਤੇ ਉਸ ਮਗਰੋਂ ਪ੍ਰਸ਼ਾਦ ਲੈ ਕੇ ਉਹਨਾਂ ਗ੍ਰਹਿਣ ਕੀਤਾ ਤੇ ਫਿਰ ਹੁਣ ਅੱਗੇ ਵਧ ਰਹੇ ਨੇ। ਉਹਨਾਂ ਨੂੰ ਕਿਹਾ ਗਿਆ ਸੀ ਕਿ ਰਾਹ ਦੇ ਵਿੱਚ ਉਹ ਸਾਫ਼ ਸਫਾਈ ਕਰਨਗੇ, ਜੋ ਕਿ ਉਹ ਕਰਦੇ ਵੀ ਆਏ ਨੇ। ਇਸ ਤੋਂ ਬਾਅਦ ਹੁਣ ਅੱਗੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਗੁਰਦੁਆਰਾ ਕੋਠਾ ਸਾਹਿਬ ਪਹੁੰਚਣਗੇ, ਜਿੱਥੇ ਪਹੁੰਚਣ ਤੋਂ 100 ਮੀਟਰ ਪਹਿਲਾਂ ਉਹ ਆਪਣੇ ਵਾਹਨ 'ਚੋਂ ਉਤਰ ਜਾਣਗੇ ਤੇ ਫਿਰ 100 ਮੀਟਰ ਉਹ ਪੈਦਲ ਚੱਲ ਕੇ ਜਾਣਗੇ। ਜਿਸ ਤਰ੍ਹਾਂ ਗੁਰਦੁਆਰਾ ਗੁਰੂ ਕੇ ਮਹਿਲ ਪਹੁੰਚਣ ਤੋਂ ਪਹਿਲਾਂ ਉਹ ਪੈਦਲ ਚੱਲਦੇ ਆਏ, ਇਸੇ ਤਰੀਕੇ ਦੇ ਨਾਲ ਉਹ ਜਾਣਗੇ। ਉੱਥੇ ਗਲੀਆਂ ਠੀਕ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਰਸਤੇ ਦੇ ਵਿੱਚ ਸਾਫ਼ ਸਫਾਈ ਕਰਾਉਣਗੇ। ਗੁਰਦੁਆਰਾ ਕੋਠਾ ਸਾਹਿਬ ਪਹੁੰਚਣ ਤੇ ਉੱਥੇ ਨਤਮਸਤਕ ਹੋਣ ਤੋਂ ਬਾਅਦ ਫਿਰ ਹਰਜੋਤ ਸਿੰਘ ਬੈਂਸ ਨੂੰ ਗੁਰਦੁਆਰਾ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਪਹੁੰਚਣ ਦੇ ਲਈ ਕਿਹਾ ਗਿਆ। ਉੱਥੇ ਉਹ ਫਿਰ ਤੋਂ 100 ਮੀਟਰ ਪਹਿਲਾਂ ਆਪਣੇ ਵਾਹਨ 'ਚੋਂ ਉਤਰ ਜਾਣਗੇ, ਫਿਰ ਤੋਂ ਪੈਦਲ ਜਾਣਗੇ, ਰਾਹ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਣਗੇ, ਗਲੀਆਂ ਸੜਕਾਂ ਉੱਥੇ ਦੀਆਂ ਸਹੀ ਕਰਵਾਉਣਗੇ ਤੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਣਗੇ।
ਮਗਰੋਂ ਉਹਨਾਂ ਨੂੰ ਕਿਹਾ ਗਿਆ ਕਿ ਹਰਜੋਤ ਸਿੰਘ ਬੈਂਸ ਦਿੱਲੀ ਦੇ ਵਿੱਚ ਜਾਣਗੇ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਵਿੱਚ ਸੀਸਗੰਜ ਸਾਹਿਬ, ਦੋਵਾਂ ਗੁਰੂ ਘਰਾਂ ਦੇ ਵਿੱਚ ਹਰਜੋਤ ਸਿੰਘ ਬੈਂਸ ਜਾਣਗੇ। ਦੋਵਾਂ ਥਾਵਾਂ ਦੇ ਉੱਤੇ ਉੱਥੇ ਉਹਨਾਂ ਜਾ ਕੇ ਜੋੜਾ ਘਰ ਦੇ ਵਿੱਚ ਸੇਵਾ ਕਰਨੀ ਹੈ। 2 ਦਿਨਾਂ ਤੱਕ ਜੋੜਾ ਘਰਾਂ ਦੇ ਵਿੱਚ ਸੇਵਾ ਕਰਨੀ ਹੋਏਗੀ। ਨਾਲ ਹੀ 1100 ਰੁਪਏ ਦੀ ਦੇਗ ਚੜਾ ਕੇ ਉਹ ਅਰਦਾਸ ਕਰਨਗੇ। ਇਸ ਤੇ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਮੈਨੂੰ ਸਭ ਮਨਜ਼ੂਰ ਹੈ। ਇਸ ਵੇਲੇ ਤਿੰਨ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਪਹਿਲੀ ਤਸਵੀਰ ਜੋ ਕਿ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਇਸ ਵੇਲੇ ਤੁਸੀਂ ਲਾਈਵ ਤਸਵੀਰ ਦੇਖ ਪਾ ਰਹੇ ਹੋ। ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਣ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਉੱਥੇ ਨਤਮਸਤਕ ਹੋਏ ਤੇ ਫਿਰ ਦੂਸਰੀ ਤਸਵੀਰ ਜਦੋਂ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਜਥੇਦਾਰ ਸਾਹਿਬਾਨ ਅੱਗੇ, ਸ੍ਰੀ ਅਕਾਲ ਤਖਤ ਸਾਹਿਬਾਨ ਅੱਗੇ ਪੇਸ਼ ਹੋਣ ਦੇ ਲਈ ਹਰਜੋਤ ਸਿੰਘ ਬੈਂਸ ਪਹੁੰਚੇ, ਉਹ ਵਿਚਕਾਰ ਤੁਸੀਂ ਤਸਵੀਰ ਦੇਖ ਪਾ ਰਹੇ ਹੋ। ਤੇ ਤੀਸਰੀ ਤਸਵੀਰ ਉਸ ਵੇਲੇ ਦੀ ਹੈ ਜਦੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਤਨਖਾਹ ਦਾ ਐਲਾਨ ਕੀਤਾ ਗਿਆ। ਤਨਖਾਹ ਸਿੱਖ ਧਰਮ ਦੇ ਵਿੱਚ ਉਹ ਧਾਰਮਿਕ ਸਜ਼ਾ ਨੂੰ ਕਿਹਾ ਜਾਂਦਾ ਹੈ ਜਦੋਂ ਕਿਸੇ ਵਿਅਕਤੀ ਦੇ ਕੋਲੋਂ ਮਰਿਆਦਾ 'ਚ ਕੋਈ ਭੁੱਲ ਹੋਏ ਤੇ ਉਸ ਭੁੱਲ ਨੂੰ ਬਖਸ਼ਾਉਣ ਦੇ ਲਈ ਫਿਰ ਸਿੰਘ ਸਾਹਿਬਾਨ ਤੈਅ ਕਰਦੇ ਨੇ। ਅਕਸਰ ਤਨਖਾਹ ਦੇ ਲਈ ਹੱਥੀਂ ਕਿਰਤ ਦੇ ਨਾਲ ਸੰਬੰਧਿਤ ਕੋਈ ਸੇਵਾ ਲਗਾਈ ਜਾਂਦੀ ਹੈ। ਕੁਝ ਇਸੇ ਤਰੀਕੇ ਦੇ ਨਾਲ ਪਹਿਲਾਂ ਦੇ ਸਮੇਂ ਦੇ ਵਿੱਚ ਵੀ ਵੱਖ-ਵੱਖ ਆਗੂਆਂ ਦੇ ਨਾਲ ਸੰਬੰਧਿਤ ਦੇਖਿਆ ਜਾ ਚੁੱਕਿਆ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਭਾਵੇਂ ਆਗੂ ਹੋਣ ਜਾਂ ਫਿਰ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਹੋਣ, ਤਰੀਕਾ ਉਹੀ ਹੈ, ਉਸੇ ਤਰੀਕੇ ਦੇ ਨਾਲ ਤਨਖਾਹ ਲਗਾਈ ਗਈ ਹੈ। ਇਸ ਵਾਰ ਹਰਜੋਤ ਸਿੰਘ ਬੈਂਸ ਨੇ ਜਿਨ੍ਹਾਂ ਨੂੰ ਤਨਖਾਹ ਲਗਾਈ ਗਈ ਹੈ, ਕਾਰਨ ਇਹ ਹੈ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਸੀ। ਭਾਸ਼ਾ ਵਿਭਾਗ ਪੰਜਾਬ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਕ ਸਮਾਗਮ ਕਰਵਾਇਆ। ਉਸ ਸਮਾਗਮ ਦੇ ਵਿੱਚ ਬੀਰ ਸਿੰਘ ਪਹੁੰਚੇ ਸੀ। ਬੀਰ ਸਿੰਘ ਦੇ ਵੱਲੋਂ ਉੱਥੇ ਪਹੁੰਚ ਕੇ ਕੁਝ ਗੀਤ ਗਾਏ ਗਏ, ਜਿਸ ਬਾਬਤ ਉਹਨਾਂ ਬਾਅਦ ਚ ਮੁਆਫੀ ਵੀ ਮੰਗੀ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਮੈਂ ਨਹੀਂ ਜਾਣਦਾ ਸੀ ਕਿ ਉਹ ਇੱਕ ਧਾਰਮਿਕ ਸਮਾਗਮ ਹੈ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸ ਤੋਂ ਬਾਅਦ ਭਾਸ਼ਾ ਵਿਭਾਗ ਪੰਜਾਬ ਤੇ ਸਿੱਖਿਆ ਮੰਤਰੀ ਉਹਨਾਂ ਨੂੰ ਇਸ ਦੇ ਲਈ ਜ਼ਿੰਮੇਵਾਰ ਮੰਨਿਆ ਗਿਆ ਤੇ ਫਿਰ ਉਹਨਾਂ ਨੇ ਆ ਕੇ ਆਪਣੀ ਭੁੱਲ ਨੂੰ ਸਵੀਕਾਰ ਵੀ ਕੀਤਾ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਉਹ ਗੁਰੂ ਦਾ ਹਰ ਹੁਕਮ ਮੰਨਣਗੇ। ਬਕਾਇਦਾ ਇਸ ਵੇਲੇ ਤੁਸੀਂ ਪੰਜ ਤਸਵੀਰਾਂ ਦੇਖ ਪਾ ਰਹੇ ਹੋ। ਧਾਰਮਿਕ ਸਜ਼ਾ ਦਾ ਐਲਾਨ ਕੀਤਾ ਗਿਆ ਹੈ। ਪਹਿਲੀ ਤਸਵੀਰ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਤੁਸੀਂ ਦੇਖ ਰਹੇ ਹੋ। ਦੂਸਰੀ ਤਸਵੀਰ ਜਦੋਂ ਜਥੇਦਾਰ ਸਾਹਿਬਾਨ ਨੇ ਸਜ਼ਾ ਸੁਣਾਈ ਹੈ, ਸਜ਼ਾ ਜਾਂ ਫਿਰ ਕਹਿ ਸਕਦੇ ਹਾਂ ਕਿ ਧਾਰਮਿਕ ਸੇਵਾ ਲਗਾਈ ਗਈ ਹੈ, ਇਸ ਦੇ ਲਈ ਇਹ ਸ਼ਬਦ ਇਸਤੇਮਾਲ ਕੀਤਾ ਜਾ ਸਕਦਾ ਹੈ। ਤੀਸਰਾ, ਉਹਨਾਂ ਗਲਤੀ ਨੂੰ ਸਵੀਕਾਰ ਕੀਤਾ ਹੈ। ਸਿੰਘ ਸਾਹਿਬਾਨਾਂ ਨੇ ਜਦੋਂ ਉਹਨਾਂ ਨੂੰ ਬੁਲਾਇਆ ਤਾਂ ਸਪਸ਼ਟੀਕਰਨ ਜਦੋਂ ਦਿੱਤਾ ਗਿਆ, ਉਸ ਮੌਕੇ ਦੇ ਉੱਤੇ ਤੁਸੀਂ ਤੀਸਰੀ ਤਸਵੀਰ ਦੇਖ ਪਾ ਰਹੇ ਹੋ ਤੇ ਨਾਲ ਹੀ ਫਿਰ ਤੁਸੀਂ ਦੇਖ ਪਾ ਰਹੇ ਹੋ ਗਲਤੀ ਨੂੰ ਜਦੋਂ ਸਵੀਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਵਿੱਚ ਹਰਜੋਤ ਸਿੰਘ ਬੈਂਸ ਜਦੋਂ ਮੀਡੀਆ ਦੇ ਮੁਖਾਤਬ ਹੋਏ ਤਾਂ ਉਹਨਾਂ ਕਿਹਾ ਕਿ ਮੈਂ ਗੁਰੂ ਦਾ ਹਰ ਇੱਕ ਹੁਕਮ ਮੰਨਾਂਗਾ। ਉਹਨਾਂ ਨੂੰ ਹੁਣ ਤਨਖਾਹ ਦੇ ਤੌਰ ਤੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰਨ ਦੇ ਲਈ ਕਿਹਾ ਗਿਆ ਤੇ ਮੁੱਢਲੇ ਤੌਰ ਤੇ ਕਿਹਾ ਗਿਆ ਕਿ ਜੋ ਗੁਰੂ ਘਰਾਂ ਨੂੰ ਰਸਤੇ ਜਾਂਦੇ ਨੇ ਉਹਨਾਂ ਰਸਤਿਆਂ ਦੀ ਉਹ ਜਾਂਦੇ ਹੋਏ ਸਫਾਈ ਕਰਨ। ਪੈਦਲ ਗੁਰੂ ਘਰ ਘੱਟੋ ਘੱਟ 100 ਮੀਟਰ ਉਸ ਤੋਂ ਪਹਿਲਾਂ ਉਹ ਚੱਲ ਕੇ ਪੈਦਲ ਗੁਰੂ ਘਰ ਪਹੁੰਚਣ, ਉੱਥੇ ਰਾਹ ਦੇ ਵਿੱਚ ਸਫਾਈ ਕਰਨ ਤੇ ਫਿਰ ਉਹ ਜੋ ਰਾਹ ਨੇ, ਉਹ ਗਲੀਆਂ ਨੇ, ਉਹਨਾਂ ਨੂੰ ਦਰੁਸਤ ਕਰਵਾਇਆ ਜਾਏ, ਕਿਉਂਕਿ ਇੱਕ ਮੰਤਰੀ ਨੇ ਉਹ, ਤਾਂ ਇਸ ਦੇ ਵਿੱਚ ਮੰਤਰੀ ਹੋਣ ਦੇ ਨਾਤੇ ਗੁਰੂ ਘਰਾਂ ਨੂੰ ਜਾਂਦੇ ਰਸਤੇ ਸਹੀ ਕਰਵਾਉਣਾ, ਇੱਕ ਸਿੱਖ ਹੋਣ ਦੇ ਨਾਤੇ ਸਹੀ ਕਰਵਾਉਣਾ ਉਹਨਾਂ ਦਾ ਫਰਜ਼ ਹੈ, ਤਾਂ ਉਹਨਾਂ ਨੂੰ ਕਰਵਾਉਣਾ ਚਾਹੀਦਾ। ਇਹ ਹੁਣ ਹੁਕਮ ਦਿੱਤੇ ਗਏ ਨੇ। ਹਰਜੋਤ ਸਿੰਘ ਬੈਂਸ ਉਹਨਾਂ ਦੇ ਲਈ ਜੋ SriAkalTakhtSahib ਦੇ ਵੱਲੋਂ ਤਨਖਾਹ ਲਗਾਈ ਗਈ ਹੈ, ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਆਖਰਕਾਰ ਕੀ ਕੁਝ ਕਿਹਾ ਗਿਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ। ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਗਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉਹ ਗੁਰਦੁਆਰਾ ਗੁਰੂ ਕੇ ਮਹਿਲ ਤੱਕ ਪੈਦਲ ਜਾਣਗੇ, ਜੋ ਕਿ ਪਹੁੰਚ ਚੁੱਕੇ ਨੇ। ਹਰਜੋਤ ਸਿੰਘ ਬੈਂਸ ਗੁਰਦੁਆਰਾ ਗੁਰੂ ਕੇ ਮਹਿਲ ਪਹੁੰਚੇ, ਉੱਥੇ ਜਾ ਕੇ ਨਤਮਸਤਕ ਹੋਏ। ਫਿਲਹਾਲ ਉੱਥੋਂ ਉਹ ਅੱਗੇ ਰਵਾਨਾ ਹੋ ਚੁੱਕੇ ਨੇ। ਇਸ ਤੋਂ ਬਾਅਦ ਜੋ ਦੂਸਰਾ ਪੜਾਅ ਹੈ ਜਿੱਥੇ ਉਹਨਾਂ ਨੇ ਪਹੁੰਚਣਾ ਹੈ, ਤਾਂ ਉਸ ਦੇ ਲਈ ਉਹਨਾਂ ਨੂੰ ਕਿਹਾ ਗਿਆ ਹੈ ਕਿ ਉਹ ਗੁਰਦੁਆਰਾ ਕੋਠਾ ਸਾਹਿਬ ਪਹੁੰਚਣਗੇ, ਜੋ ਕਿ ਇੱਥੋਂ ਕੁਝ ਦੂਰ ਮੌਜੂਦ ਹੈ। ਹੁਣ ਗੁਰਦੁਆਰਾ ਕੋਠਾ ਸਾਹਿਬ ਪਹੁੰਚਣ ਦੇ ਲਈ ਉਹ ਆਪਣੇ ਵਾਹਨ ਦੀ ਵਰਤੋਂ ਕਰ ਸਕਦੇ ਨੇ, ਪਰ ਜਿਵੇਂ ਹੀ ਉਹ ਗੁਰਦੁਆਰਾ ਸਾਹਿਬ ਦੇ 100 ਮੀਟਰ ਦੇ ਦਾਇਰੇ 'ਚ ਪਹੁੰਚ ਜਾਣਗੇ ਤਾਂ ਉੱਥੇ ਪਹੁੰਚਦੇ ਹੀ ਹਰਜੋਤ ਸਿੰਘ ਬੈਂਸ ਆਪਣੇ ਵਾਹਨ ਤੋਂ ਹੇਠਾਂ ਉਤਰਨਗੇ। ਉਹਨਾਂ ਨੇ 100 ਮੀਟਰ ਚੱਲ ਕੇ ਜਾਣਾ। 100 ਮੀਟਰ ਜਦੋਂ ਚੱਲ ਕੇ ਜਾਣਗੇ ਤਾਂ ਉਸ ਮੌਕੇ ਰਾਹ ਦੇ ਵਿੱਚ ਜੇਕਰ ਉਹਨਾਂ ਨੂੰ ਕੁਝ ਵੀ ਐਸਾ ਨਜ਼ਰ ਆਉਂਦਾ ਹੈ ਕਿ ਸਾਫ਼ ਸਫਾਈ ਦੀ ਜ਼ਰੂਰਤ ਹੈ, ਤਾਂ ਉਹ ਖੁਦ ਸਫਾਈ ਕਰਨਗੇ, ਖੁਦ ਉਹ ਕਚਰੇ ਨੂੰ, ਉਹ ਕੂੜੇ ਨੂੰ ਉਹ ਕਲੈਕਟ ਕਰਨਗੇ, ਇਕੱਠਾ ਕਰਨਗੇ। ਫਿਰ ਗੁਰੂ ਘਰ ਜਾ ਕੇ ਉਹ ਸੇਵਾ ਕਰਨਗੇ, ਨਤਮਸਤਕ ਹੋਣਗੇ। ਇਸੇ ਤਰੀਕੇ ਦੇ ਨਾਲ ਗੁਰਦੁਆਰਾ ਕੋਠਾ ਸਾਹਿਬ ਪਹੁੰਚਣ ਤੋਂ ਬਾਅਦ ਫਿਰ ਉਹਨਾਂ ਨੇ ਗੁਰਦੁਆਰਾ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਜਾਣਾ। ਬਾਬਾ ਬਕਾਲਾ ਸਾਹਿਬ ਜਾਣ ਵੇਲੇ ਵੀ ਇਸੇ ਤਰੀਕੇ ਦੇ ਨਾਲ ਉਹ ਆਪਣੇ ਵਾਹਨ ਦੇ ਵਿੱਚ ਚਲੇ ਜਾਣਗੇ। ਉੱਥੇ ਜਾ ਕੇ 100 ਮੀਟਰ ਪਹਿਲਾਂ ਆਪਣੇ ਗੱਡੀ ਦੇ ਵਿੱਚੋਂ, ਆਪਣੇ ਵਾਹਨ ਦੇ ਵਿੱਚੋਂ ਉਹਨਾਂ ਉਤਰਨਾ ਹੈ। 100 ਮੀਟਰ ਤੱਕ ਪੈਦਲ ਚੱਲ ਕੇ ਗੁਰਦੁਆਰਾ ਸਾਹਿਬ ਪਹੁੰਚਣਗੇ। ਰਾਹ ਦੇ ਵਿੱਚ ਫਿਰ ਤੋਂ ਸਫਾਈ ਉਸੇ ਤਰ੍ਹਾਂ ਕਰਨਗੇ ਤੇ ਫਿਰ ਉੱਥੇ ਜਾ ਕੇ ਨਤਮਸਤਕ ਹੋਇਆ ਜਾਏਗਾ। ਹੁਣ ਗੱਲ ਕਰ ਲਈਏ ਕਿੱਥੇ ਜੋੜਾ ਘਰ ਦੀ ਸੇਵਾ ਕਰਨ ਲਈ ਕਿਹਾ ਗਿਆ, ਤਾਂ ਇਸ ਦੇ ਲਈ ਦੋ ਸਥਾਨ ਨਿਰਧਾਰਿਤ ਕੀਤੇ ਗਏ ਨੇ। ਪਹਿਲਾ ਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ, ਜੋ ਕਿ ਦਿੱਲੀ ਦੇ ਵਿੱਚ ਮੌਜੂਦ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਸਥਾਨ ਹੈ। ਉੱਥੇ ਜਾ ਕੇ ਹਰਜੋਤ ਸਿੰਘ ਬੈਂਸ ਸੇਵਾ ਕਰਨਗੇ, ਉੱਥੇ ਜਾ ਕੇ ਜੋੜੇ ਘਰ ਦੀ ਉਹਨਾਂ ਸੇਵਾ ਕਰਨੀ ਹੈ, ਜੋੜਿਆਂ ਦੀ ਸੇਵਾ ਕਰਨਗੇ। ਤੇ ਨਾਲ ਹੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੀਸਗੰਜ ਸਾਹਿਬ ਗੁਰੂ ਘਰ ਹੈ, ਉਸ ਗੁਰੂ ਘਰ ਦੇ ਵਿੱਚ ਪਹੁੰਚ ਕੇ ਵੀ ਉਹਨਾਂ ਸੇਵਾ ਕਰਨੀ ਹੈ। ਸੇਵਾ ਦੇ ਲਈ ਜੋ ਦਿਨ ਨਿਰਧਾਰਿਤ ਕੀਤੇ ਗਏ ਨੇ, 2 ਦਿਨ ਦਾ ਸਮਾਂ ਨਿਰਧਾਰਿਤ ਕੀਤਾ ਗਿਆ, 2 ਦਿਨਾਂ ਤੱਕ ਉਹਨਾਂ ਨੇ ਸੇਵਾ ਕਰਨੀ ਹੋਏਗੀ।
ਸ਼ਤਾਬਦੀ ਦੇ ਸੰਬੰਧਿਤ ਪ੍ਰੋਗਰਾਮ ਹੋਇਆ, ਸੰਤਾਂ ਦੀਆਂ ਧੱਜੀਆਂ ਉੱਡੀਆਂ, ਗੁਰੂ ਦਾ ਅਦਬ ਨਹੀਂ ਰਿਹਾ। ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਹ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਐਵੇਂ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ ਸੱਟ ਵੱਜੀ ਆ, ਗੁਰੂ ਦਾ ਅਦਬ ਕਾਇਮ ਨਹੀਂ ਰਿਹਾ, ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ? ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ?
ਹਾਂ ਜਾਂ ਨਾ?
ਜਥੇਦਾਰ ਜੀ, ਹਾਂਜੀ, ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਦਰ ਹੈ। ਮੈਂ ਆਪਣੀ ਗਲਤੀ ਕਬੂਲ ਕਰਦਾ ਤੇ ਮੇਰਾ ਰੋਮ ਰੋਮ ਸਮਰਪਿਤ।
ਦੇਖੋ, ਤੁਸੀਂ ਉੱਥੇ ਹਾਜ਼ਰ ਸੀ?
ਜੀ ਜਥੇਦਾਰ ਜੀ।
ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਜਦੋਂ ਗਾਇਕ ਗਾ ਰਿਹਾ ਸੀ ਤੇ ਗਾਣੇ ਚੱਲ ਪਏ ਜਿਹੜੇ ਕਿ ਠੀਕ ਨਹੀਂ ਆ ਸਿੱਖ ਸੱਭਿਆਚਾਰ ਦੇ ਮੁਤਾਬਕ, ਤੇ ਖਾਸ ਕਰਕੇ ਜਦੋਂ ਗੁਰੂਆਂ ਦੀ ਸ਼ਹੀਦੀ ਸ਼ਤਾਬਦੀ ਦੀ ਰਮਤ ਆਵੇ ਤਾਂ ਤੁਸੀਂ ਗਾਇਕ ਨੂੰ ਉੱਠ ਕੇ ਚੱਲਦੇ ਪ੍ਰੋਗਰਾਮ 'ਚ ਰੋਕਿਆ?
ਨਹੀਂ ਜਥੇਦਾਰ ਜੀ, ਮੈਂ ਆਪ
ਠੀਕ ਆ, ਠੀਕ ਆ, ਤੁਸੀਂ ਨਹੀਂ ਰੋਕਿਆ, ਤੁਸੀਂ ਨਹੀਂ ਰੋਕਿਆ, ਤੁਹਾਡੇ ਕੋਲੋਂ ਗਲਤੀ ਹੋਈ, ਬੜੀ ਵੱਡੀ ਉਲੰਘਣਾ ਆਈ, ਗੁਰੂ ਦਾ ਅਦਬ ਨਹੀਂ ਹੋਇਆ।
ਜੀ
ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ?
ਜੀ ਜਥੇਦਾਰ।
ਠੀਕ ਹੈ ਜੀ, ਬਹਿ ਜਾਓ। ਜੋ ਸ਼੍ਰੀਨਗਰ ਦੇ
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਗਲਤੀ ਸਵੀਕਾਰ ਕੀਤੀ ਗਈ। ਉਹਨਾਂ ਕਿਹਾ ਕਿ ਜਿਸ ਵੇਲੇ ਇਹ ਸਮਾਗਮ ਹੋ ਰਿਹਾ ਸੀ ਉੱਥੇ ਮੈਂ ਮੌਜੂਦ ਸੀ। ਸ੍ਰੀਨਗਰ ਦੇ ਵਿੱਚ ਭਾਸ਼ਾ ਵਿਭਾਗ ਦੇ ਵੱਲੋਂ ਇਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ ਸੀ। ਪੰਜਾਬੀ ਗਾਇਕ ਬੀਰ ਸਿੰਘ ਉੱਥੇ ਮੌਜੂਦ ਸੀ। ਜਦੋਂ ਗਲਤੀ ਮੰਨ ਲਈ ਗਈ, ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਦੇ ਵੱਲੋਂ ਕੀ ਤਨਖਾਹ ਦਾ ਐਲਾਨ ਕੀਤਾ ਗਿਆ, ਤਨਖਾਹ ਦੇ ਵਜੋਂ ਹਰਜੋਤ ਸਿੰਘ ਬੈਂਸ ਨੇ ਕੀ ਕੁਝ ਕਰਨਾ ਹੈ, ਸੁਣਦੇ ਹਾਂ।
ਜੋਤ ਸਿੰਘ ਅੱਜ ਹੀ ਹੁਣੇ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਇੱਥੋਂ ਦਰਬਾਰ ਸਾਹਿਬ ਤੋਂ ਤੁਰ ਕੇ ਜਾਣਗੇ। ਇਸ ਅਸਥਾਨ ਨੂੰ ਜਾਂਦੇ ਰਸਤਿਆਂ ਅਤੇ ਗਲੀਆਂ ਨੂੰ ਆਉਣ ਵਾਲੇ ਸਮੇਂ 'ਚ ਠੀਕ ਕਰਵਾਉਣਗੇ। ਪ੍ਰਵਾਨ ਹੈ ਤੁਹਾਨੂੰ? ਅਤੇ ਚੰਗੀ ਸਾਫ਼ ਸਫਾਈ ਯਕੀਨੀ ਬਣਾਉਣਗੇ। ਗੁਰਦੁਆਰਾ ਕੋਠਾ ਸਾਹਿਬ ਪਾਤਸ਼ਾਹੀ ਨੌਵੀਂ ਵੱਲਾ ਸ਼੍ਰੀ ਅੰਮ੍ਰਿਤਸਰ ਵਿਖੇ ਉੱਥੇ ਨੇੜੇ ਜਾ ਕੇ 100 ਮੀਟਰ ਤੁਰ ਕੇ ਜਾਣਗੇ। ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ। ਹਰਜੋਤ ਸਿੰਘ, ਤੁਸੀਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਜਾਓਗੇ, ਉਪਰੰਤ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ 2 ਦਿਨ ਜੋੜਾ ਘਰ ਵਿੱਚ ਸੇਵਾ ਕਰਨ ਉਪਰੰਤ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ? ਬਹਿ ਜਾਓ।
ਜਦੋਂ ਤਨਖਾਹ ਲਗਾਈ ਗਈ ਤਾਂ ਉਸ ਤੋਂ ਬਾਅਦ ਵਿੱਚ ਹਰਜੋਤ ਸਿੰਘ ਬੈਂਸ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਸ ਦਰਮਿਆਨ ਪੰਜਾਬ ਦੇ ਸਿੱਖਿਆ ਮੰਤਰੀ ਦਾ ਕੀ ਕਹਿਣਾ ਸੀ, ਸੁਣਦੇ ਹਾਂ।
ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਸਾਹਮਣੇ, ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਹੈ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ। ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ। ਮੇਰੇ ਕੋਲ ਕੋਈ ਏਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ। ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ, ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ। ਤੇ ਗੁਰੂ ਸਾਹਿਬ ਬਖਸ਼ਣਹਾਰ ਹੈ, ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ, ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ। ਮੈਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ, ਕੋਈ ਸਪਸ਼ਟੀਕਰਨ ਨਹੀਂ। ਮੇਰਾ ਸੀਸ ਅਰਪਣ ਹੈ। ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ, ਅੱਜ ਵੀ ਪੁੱਛਿਆ ਮੈਂ, ਕੋਈ ਦਲੀਲ ਨਹੀਂ, ਕੋਈ ਕੁਛ ਨਹੀਂ।
ਹਰਜੋਤ ਸਿੰਘ ਬੈਂਸ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਖੁਦ ਦੇ ਉੱਤੇ ਜਾਂ ਫਿਰ ਕਿਸੇ ਹੋਰ ਚੀਜ਼ ਤੇ ਮਾਣ ਨਹੀਂ ਕਰ ਸਕਦਾ। ਗੁਰੂ ਸਾਹਿਬਾਨ ਬਖਸ਼ਣਹਾਰ ਨੇ, ਸਰਵਉੱਚ ਨੇ ਤੇ ਐਸੇ 'ਚ ਉਹ ਆਦੇਸ਼ਾਂ ਦਾ ਪਾਲਣ ਕਰਨਗੇ। ਜਥੇਦਾਰ ਸਾਹਿਬਾਨ ਨੇ ਮੰਤਰੀ ਹਰਜੋਤ ਬੈਂਸ ਨੂੰ ਤਨਖਾਹ ਲਗਾਈ ਹੈ। ਤਨਖਾਹ ਦੇ ਤਹਿਤ ਤਿੰਨ ਗੁਰੂ ਸਾਹਿਬਾਨ ਨੇ ਜਿੱਥੇ ਜਾ ਕੇ ਉਹਨਾਂ ਨੇ ਨਤਮਸਤਕ ਹੋਣਾ, ਪੈਦਲ ਉਹਨਾਂ ਗੁਰੂ ਸਾਹਿਬਾਨਾਂ ਦੇ ਵਿੱਚ ਹਰਜੋਤ ਬੈਂਸ ਪਹੁੰਚਣਗੇ। ਗੁਰਦੁਆਰਾ ਗੁਰੂ ਕੇ ਮਹਿਲ ਪਹੁੰਚ ਚੁੱਕੇ ਨੇ। ਇਸ ਤੋਂ ਬਾਅਦ ਦੋ ਗੁਰੂ ਸਾਹਿਬਾਨ ਦੇ ਦਰ ਬਾਕੀ ਨੇ, ਦੋ ਗੁਰੂ ਘਰ ਬਾਕੀ ਨੇ, ਗੁਰਦੁਆਰਾ ਕੋਠਾ ਸਾਹਿਬ ਤੇ ਇਸੇ ਤਰੀਕੇ ਦੇ ਨਾਲ ਬਾਬਾ ਬਕਾਲਾ ਸਾਹਿਬ, ਉੱਥੇ ਪਹੁੰਚਣਗੇ ਤੇ ਫਿਰ ਪੈਦਲ ਉੱਥੇ ਤੱਕ ਉਹਨਾਂ ਨੇ ਜਾਣਾ ਹੈ। ਮਗਰੋਂ ਗੁਰਦੁਆਰਾ ਸੀਸਗੰਜ ਸਾਹਿਬ, ਅਨੰਦਪੁਰ ਸਾਹਿਬ ਵਿਖੇ ਮੌਜੂਦ ਗੁਰਦੁਆਰਾ ਸੀਸਗੰਜ ਸਾਹਿਬ ਤੇ ਦੂਸਰੇ ਪਾਸੇ ਦਿੱਲੀ ਦੇ ਵਿੱਚ ਮੌਜੂਦ ਗੁਰਦੁਆਰਾ ਸੀਸਗੰਜ ਸਾਹਿਬ, ਦੋਵਾਂ ਥਾਵਾਂ ਦੇ ਉੱਤੇ ਉਹਨਾਂ ਨੇ ਪਹੁੰਚਣਾ, ਉੱਥੇ ਜਾ ਕੇ ਜੋੜਿਆਂ ਦੀ ਸੇਵਾ ਕਰਨੀ ਹੈ। ਇਹ ਤਨਖਾਹ ਉਹਨਾਂ ਦੀ ਲਗਾਈ ਗਈ ਹੈ ਤੇ ਨਾਲ ਹੀ ਕਿਹਾ ਗਿਆ ਹੈ ਕਿ ਜੋ ਵੀ ਰਸਤੇ ਗੁਰੂ ਘਰਾਂ ਨੂੰ ਜਾਂਦੇ ਨੇ ਉਹਨਾਂ ਰਾਹਾਂ ਨੂੰ ਦਰੁਸਤ ਕਰਵਾਉਣਾ, ਉਹਨਾਂ ਦੀ ਹਾਲਤ ਜੋ ਕਿ ਜ਼ਿਆਦਾ ਚੰਗੀ ਨਹੀਂ ਹੈ ਉਸ ਨੂੰ ਠੀਕ ਕਰਵਾਉਣਾ ਹੈ। ਇਹ ਤਨਖਾਹ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਲਗਾਈ ਗਈ ਹੈ। ਫਿਲਹਾਲ ਸਮਾਂ ਇੱਕ ਬ੍ਰੇਕ ਦਾ ਹੈ। ਤੁਸੀਂ ਦੇਖਦੇ ਰਹੋ Daily Post Punjab, Haryana, Himachal.
Daily Post, Punjab, Haryana, Himachal.
Daily Post Punjab, Haryana.